ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਟੋਲ ਪਲਾਜ਼ਾ ਤੇ ਕਰਮਚਾਰੀ ਤੇ ਕਿਸਾਨ ਆਮੋ ਸਾਹਮਣੇ ਹੋ ਜਾਂਦੇ ਨੇ, ਡਾਂਗਾ ਵਰੀਆਂ ਨੇ। ਦੇਖ ਸਕਦੇ ਹੋ ਸੀਸੀਟੀਵੀ ਵੀਡੀਓ ਦੇ ਵਿੱਚ ਵੀ ਇਹ ਜਿਹੜਾ ਅ, ਕੈਦ ਹੋ ਗਿਆ ਹੈ, ਜੋ ਪੰਗਾ ਪਿਆ ਹੈ ਟੋਲ ਪਲਾਜ਼ੇ ਦੇ ਉੱਤੇ, ਤਾਂ ਡਾਂਗਾ ਚੱਲੀਆਂ ਨੇ। ਦੇਖ ਸਕਦੇ ਹੋ ਬੂਥ ਜਿਹੜੇ ਨੇ ਉੱਥੇ ਵੀ ਡਾਂਗਾ ਚੱਲੀਆਂ ਨੇ, ਨਾਲ ਹੀ ਕੈਮਰੇ ਦੇ ਵਿੱਚ ਕੈਦ ਹੋ ਗਿਆ, ਵੀਡੀਓ ਬਣ ਚੁੱਕੀ ਹੋਈ ਹੈ। ਕਿਹੜੇ ਕਾਰਨਾਂ ਕਰਕੇ ਇਹਨਾਂ ਦੀ ਬਹਿਸਬਾਜ਼ੀ ਹੋਈ ਹੈ? ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਚਲਾਨ ਕੱਟਣ ਦੇ ਕਾਰਨ, ਨਾਜਾਇਜ਼ ਕਹਿ ਰਹੇ ਨੇ ਸਾਡਾ ਕ- ਚਲਾਨ ਕੱਟਿਆ, ਤਾਂ ਕਰਕੇ ਕਿਸਾਨੀ ਝੰਡੇ ਲੈ ਕੇ ਅੱਗੇ ਨੂੰ ਵੱਧਦੇ ਨੇ ਕਿਸਾਨ, ਕਰਮਚਾਰੀ ਤੇ ਕਿਸਾਨ ਆਮੋ ਸਾਹਮਣੇ ਭਿੜ- ਸਾਹਮਣੇ ਭਿੜਦੇ ਨੇ, ਤਾਂ ਜਿਹੜੇ ਰੋਕਣ ਗੱਡੀਆਂ ਨੂੰ ਰੋਕਣ ਦੇ ਲਈ ਉੱਥੇ ਅ, ਸਟੈਂਡ ਲਗਾਇਆ ਹੁੰਦਾ, ਉਸ ਨੂੰ ਵੀ ਹੱਥਾਂ ਦੇ ਨਾਲ ਤੋੜ ਦਿੱਤਾ ਜਾਂਦਾ। ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਗੱਡੀਆਂ ਦੀ ਭੀੜ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਟੋਲ ਪਲਾਜ਼ਾ ਜਿਹੜਾ ਤਰਨਤਾਰਨ ਦੇ ਕੋਲ ਕਿਹਾ ਜਾ ਰਿਹਾ, ਉੱਥੇ ਭੀੜ ਲੱਗ ਜਾਂਦੀ ਹੈ। ਇਹਨਾਂ ਭੀੜ ਨੂੰ ਅ, ਅ, ਜਿਹੜਾ ਹੈ ਫ੍ਰੀ ਤੋਂ ਫ੍ਰੀ ਦੇ ਵਿੱਚ ਉੱਥੋਂ ਕੱਢਿਆ ਜਾਂਦਾ ਹੈ। ਕਿਸਾਨਾਂ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਬੈਰੀਕੇਡ ਹਟਾ ਦਿੱਤੇ ਜਾਂਦੇ ਨੇ। ਲੋਕ, ਆਮ ਲੋਕ ਜਿਹੜੇ ਉੱਥੇ ਖੜੇ ਹੋਏ ਨੇ, ਗੱਡੀਆਂ ਆਪਣੀਆਂ ਜਲਦੀ ਤੋਂ ਜਲਦੀ ਉੱਥੇ ਕੱਢਦੇ ਨੇ, ਕਿਉਂਕਿ ਤਾਂ ਕਿ ਉਹਨਾਂ ਦੀ ਕੋਈ ਗੱਡੀ ਨੂੰ ਨੁਕਸਾਨ ਨਾ ਪਹੁੰਚਾ ਸਕੇ। ਤਾਂ ਤਸਵੀਰਾਂ ਜਿੱਥੇ ਕਿ ਕਿਸਾਨ ਝੰਡੇ ਲੈ ਕੇ ਉੱਥੇ ਪਹੁੰਚਦੇ ਨੇ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਹਾਲਾਤ ਕਾਫੀ ਜ਼ਿਆਦਾ ਗਰਮੋ ਗਰਮੀ ਆਪਸ ਦੇ ਵਿੱਚ ਦੇਖੇ ਜਾਂਦੇ ਨੇ, ਝੜਪ ਹੁੰਦੀ ਹੈ ਅ, ਤੇ ਭੜਥੂ ਪੂਰਾ ਪੈ ਜਾਂਦਾ ਹੈ ਟੋਲ ਪਲਾਜ਼ੇ ਦੇ ਉੱਤੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਝੰਡੇ ਲੈ ਕੇ ਭੱਜਦੇ ਨੇ ਕਿਸਾਨ, ਇੱਕੋ ਦਮ ਜੋਸ਼ ਦੇ ਵਿੱਚ ਆ ਕੇ ਉੱਥੇ ਭੰਨ ਤੋੜ ਕਰਨੀ ਸ਼ੁਰੂ ਕਰ ਦਿੰਦੇ ਨੇ, ਗੱਡੀਆਂ ਨੂੰ ਹੱਥ ਦਿੰਦੇ ਨੇ ਕਿ ਜਲਦੀ ਜਲਦੀ ਇੱਧਰੋਂ ਦੀ ਫ੍ਰੀ ਦੇ ਵਿੱਚ ਉਹਨਾਂ ਨੂੰ ਕੱਢ ਦਿੰਦੇ ਨੇ ਕਿ ਜਲਦੀ ਇੱਥੋਂ ਗੱਡੀਆਂ ਭਜਾ ਲਓ। ਜੇ ਜਿਹੜੀ ਲਾਈਨ ਲੱਗੀ ਹੁੰਦੀ ਹੈ ਗੱਡੀਆਂ ਦੀ, ਬਿਨਾਂ ਟੋਲ ਕੱਟੇ ਹੀ ਉਹਨਾਂ ਨੂੰ ਉੱਥੋਂ ਦੀ ਭਜਾ ਦਿੱਤਾ ਜਾਂਦਾ। ਬਰੀਕੀ ਦੇ ਨਾਲ ਉੱਥੋਂ ਦਾ ਪ੍ਰਸ਼ਾਸਨ ਜਿਹੜਾ ਜਾਂਚ ਕਰ ਰਿਹਾ ਹੈ ਤੇ ਅ, ਕੀ ਕਾਰਨ ਹੈ, ਕਿਉਂਕਿ ਚਿੰਤਾ ਵਾਲੀ ਇਹ ਤਸਵੀਰ ਹੈ, ਕਿਉਂਕਿ ਮਸਲਾ ਕਿਸਾਨਾਂ ਦਾ ਹੈ ਕਿ ਕਰਮਚਾਰੀਆਂ ਦੇ ਨਾਲ ਜੇਕਰ ਕੋਈ ਅ, ਮਸਲਾ ਤਾਂ ਕਾਨੂੰਨੀ ਤਰੀਕੇ ਦੇ ਨਾਲ ਵੀ ਇਸ ਨੂੰ ਸੁਲਝਾਇਆ ਜਾ ਸਕਦਾ ਹੈ। ਕੀ ਇਸ ਦਾ ਹੱਲ ਨਿਕਲਦਾ ਹੈ ਤਾਂ ਪਤਾ ਲੱਗੇਗਾ ਕਿ ਇਹ ਲੜਾਈ ਹੋਈ ਹੈ ਕਿਉਂ, ਇਸ ਦਾ ਪਿੱਛੇ ਦਾ ਕਾਰਨ ਕੀ ਹੈ। ਵੀਡੀਓ ਮੌਕੇ ਦੇ ਉੱਤੇ ਕਿਸਾਨਾਂ ਦੇ ਵੱਲੋਂ ਹੱਥਾਂ ਦੇ ਵਿੱਚ ਫੋਨ ਲੈ ਕੇ ਬਣਾ ਦਿੱਤੀ ਜਾਂਦੀ ਹੈ ਤੇ ਵਾਇਰਲ ਕਰ ਦਿੱਤੀ ਜਾਂਦੀ ਹੈ, ਜੋ ਤੁਹਾਡੇ ਨਾਲ ਲਾਈਵ ਸਾਂਝੀ ਕਰ ਰਹੇ ਹਾਂ। ਤਾਂ ਹਲਕੀਆਂ ਮੋਟੀਆਂ ਸੱਟਾਂ ਜਿਹੜੀਆਂ ਨੇ ਕਿਸਾਨਾਂ ਦੇ ਲੱਗੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਰਨਤਾਰਨ ਟੋਲ ਪਲਾਜ਼ੇ ਦੀ ਇਹ ਤਸਵੀਰ, ਉਧਰ ਦੇ ਨੇੜੇ ਟੋਲ ਪਲਾਜ਼ਾ ਹੈ ਜਿੱਥੇ ਕਿ ਕਿਸਾਨ ਅਤੇ ਕਰਮਚਾਰੀਆਂ ਦੀ ਆਪਸ ਦੇ ਵਿੱਚ ਲੜਾਈ ਹੋਈ ਹੈ, ਆਮੋ ਸਾਹਮਣੇ ਡਾਂਗਾ ਵਰੀਆਂ ਨੇ। ਘਟਨਾ ਪੂਰੀ ਸੀਸੀਟੀਵੀ ਵੀਡੀਓ ਦੇ ਵਿੱਚ ਕੈਦ ਹੋ ਜਾਂਦੀ।